ਮਾਈ ਕੁਮਾਰ ਟੋਟੇ ਜੀ ਹੋਈ ਹੋਈ ਹੈ ਜੀ ਮੇਰਾ ਤਬੀਤ ਖਰਾਬ ਥੀ ਮੈਂ ਮੇਰਾ ਬੀਪੀ ਵਧਿਆ ਹੋਇਆ ਸੀ ਜੀ ਤੇ ਮੈਂ ਨਾ ਉਹ ਕੂਰੀਅਰ ਵਾਲੇ ਨੇ ਆਣਾ ਸੀ ਮੋਬਾਈਲ ਲੈ ਕੇ ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ ਤੇ ਮੈਂ ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ ਤਿੰਨ ਵਾਰੀ ਟਰਾਈ ਕਰੀ ਦੋ ਤਿੰਨ ਵਾਰੀ ਤੇ ਮੇਰਾ ਚ ਮੇਤੋ ਚੱਲਿਆ ਨਹੀਂ ਇਸ ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਆ ਸੀ ਉਹ ਹਿੰਦੀ ਬੋਲਦਾ ਸੀ ਕਹਿੰਦਾ ਕਿਆ ਬਾਤ ਅੰਕਲ ਜੀ ਚੱਲ ਨਹੀਂ ਰਹਾ ਮਹਾਨਾ ਯਾਰ ਮੇਰੇ ਤੋਂ ਤਾਂ ਚੱਲ ਹੀ ਨਹੀਂ ਰਹੀਆ ਮੈਂ ਦੇਖੂ ਟਰਾਈ ਮਾਰ ਕੇ ਮਾ ਤੂੰ ਦੇਖ ਲੈ ਭਾਈ ਉਸ ਨੇ ਪਾਇਆ ਜੀ ਮੇਰਾ ਮਤਲਬ ਚੱਲ ਪਿਆ ਪੈਸੇ ਕੱਢ ਕੇ ਜਦ ਬਾਹਰ ਆ ਗਏ ਮੈਨੇ ਪੈਸੇ ਫੜ ਲਏ ਮੈਂ ਪੈਸੇ ਗਿਣਨ ਲੱਗ ਗਿਆ ਉਹਨੇ ਕੱਢਿਆ ਏਟੀਐਮ ਜੀ ਮੇਰੇ ਹੱਥ 'ਚ ਫੜਾਤਾ ਉਹ ਮੈਨੇ ਪੈਸਿਆਂ ਨਾਲ ਜੇਬ 'ਚ ਪਾ ਲਿਆ ਜੀ ਉਹਨੇ ਮੈਨੂੰ ਨਕਲੀ ਫੜਾਤਾ ਜੀ ਅਸਲੀ ਮੇਰਾ ਉਹ ਲੈ ਗਿਆ ਜੀ ਮੈਂ ਜਾ ਕੇ ਉਮੇ ਘਰ ਦੇਆਂ ਨੂੰ ਪੈਸੇ ਫੜਾਏ ਪੂਰੀ ਰੈਂਡ ਉੱਤੇ ਜਾ ਕੇ ਮੈਂ ਪੈ ਗਿਆ ਮੇਰੀ ਤਬੀਤ ਖਰਾਬ ਥੀ ਜੀ ਉਸ ਤੋਂ ਬਾਅਦ ਕੀ ਹੋਇਆ ਜੀ ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ ਮੇਰੇ ਦਾ ਜ਼ਿੰਦਗੀ ਭਰ ਦੀ ਮਤਲਬ ਕਮਾਈ ਜਿਹੜੀ ਮੇਰੀ ਪੈਨਸ਼ਨ ਆਂਦੀ ਸੀ ਮੇਰਾ ਤਾਂ ਗੁਜ਼ਾਰਾ ਵੀ ਇਸ ਤੇ ਚੱਲਦਾ ਸੀ 4 ਲੱਖ ਸਵਾ ਲੱਖ 4 ਲੱਖ ਰੁਪਏ ਮੇਰਾ 24 ਘੰਟੇ ਦੇ ਵਿੱਚ ਵਿੱਚ ਉਹ ਜੇ ਪੁਲਿਸ ਵਾਲਿਆਂ ਨੂੰ ਜੇ ਉੱਥੇ 99 99 ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟਸ ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲੇ ਨੂੰ ਫੜਨ ਅੱਛਾ ਪੁਲਿਸ ਵਾਲੇ ਜਦ ਅਸੀਂ ਸਾਈਬਰ ਉਹਦੇ ਚ ਗਏ ਥੱਲੇ ਚ ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ ਕਹਿੰਦੇ ਇਹੀ ਬੰਦਾ ਹਾਂ ਕਹਿੰਦੇ ਸਾਡੇ ਟਰੇਸ ਤੇ ਆ ਬੰਦਾ ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ ਮਖਾ ਇਹੀ ਬੰਦਾ ਜੀ ਵੀ ਬਹੁਤ ਵਾਰ ਦਾਅਵਾ ਕਰ ਰਿਹਾ ਵੀ ਮੇਰੇ ਨਾਲ ਤਾਂ ਹੋ ਗਈ ਮੈਂ ਕਹਿੰਦਾ ਵੀ ਕਿਸੇ ਹੋਰ ਨਾਲ ਨਾ ਹੋ ਜੇ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਵੀ ਨਕਲੀ ਫੜਾਤਾ ਜੀ ਉਹ ਡੈਡ ਸੀ ਜਮਾ ਹੀ ਮਤਲਬ ਜਦ ਦੂਜੇ ਦਿਨ ਮੈਨੇ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਐਨਏ ਹੋ ਆਏ ਨੇ ਪੈਸੇ ਕਿੱਥੇ ਗਏ ਮੈਂ ਏਟੀਐਮ ਤੇ ਫੇਰ ਆਇਆ ਜੀ ਤੇ ਮੈਂ ਬੈਲੈਂਸ ਚੈੱਕ ਕਰਾਂ ਜਦੋਂ ਮੈਨੇ ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ ਮੇਰੇ ਤਾਂ ਉੱਥੇ ਮਤਲਬ ਜਾਨ ਜੀ ਨਿਕਲ ਗਈ ਲੱਗਾ ਮੇਰੀ ਕੰਬਲ ਲੱਗ ਗਈਆਂ ਮਤਲਬ ਕੋਈ ਸਬ ਬੀਪੀ ਦੇ ਵਧਿਆ ਹੋਇਆ ਸੀ ਨਬੀ ਤੇ ਮੇਰਾ ਮੇਰਾ 3.4 ਲੱਖ ਰੁਪਇਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਪਰ ਕਮਾਈ ਜਿਹੜੀ ਮੇਰਾ ਪੈਨਸ਼ਨ ਨਾ ਮੈਂ ਮੈਨੂੰ ਤਾਂ ਥੋੜੀ ਪੈਨਸ਼ਨ ਮਿਲਦੀ ਹੈ ਉਹਦੇ ਜੇ ਮੇਰਾ ਗਜਾਰ ਉਹਨਾਂ ਤੋਂ ਬਾਅਦ ਫਿਰ ਮੈਂ ਥਾਣੇ ਗਿਆ ਜੀ ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ ਸਟੇਟਮੈਂਟ ਲੈ ਆ ਕੇ ਮੈਂ ਉਹਨੂੰ ਦਿੱਤੀ ਉਹ ਕਹਿੰਦੇ ਜੀ ਤੁਸੀਂ ਇਸ ਸਾਈਬਰ ਸੈੱਲ ਉੱਥੇ ਬਣਿਆ ਹੋਇਆ ਥਾਣਾ ਬਣਿਆ ਹੋਇਆ ਸੰਗਰੂਰ ਉੱਥੇ ਜਾ ਕੇ ਉਹ ਕਰਾਓ ਉੱਥੇ ਮੈਂਨੇ ਡੈਰੀ ਕਰਾ ਕੇ ਜੀ ਆਪਣੇ ਰਿਪੋਰਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦੇ ਦਿੱਤਾ ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ ਮਹਾ ਉਸ ਤੋਂ ਬਾਅਦ ਕੱਲ ਮੈਂ ਐਸਐਚਓ ਸਨਾਮ ਨੂੰ ਵੀ ਮਿਲ ਕੇ ਆਏ ਜੀ ਉਹਨਾਂ ਨੇ ਮੈਨੂੰ ਬਹੁਤ ਰਿਸਪਾਂਸ ਦਿੱਤਾ ਜੀ ਬਹੁਤ ਗੁੱਡ ਬੰਦੇ ਨੇ ਮੈਂ ਕਹਿੰਨਾ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਬਜ਼ੁਰਗ ਮੈਨੂੰ ਚਾਹ ਵੀ ਪਲਾਈ ਜੀ ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਵੀ ਕਿਸਪਾਰਸ਼ ਦੀ ਲੋੜ ਨਹੀਂ ਮੇਰਾ ਹੈ ਉਹਨਾਂ ਉਹਨਾਂ ਮੇਰੇ ਸਾਹਮਣੇ ਹਰਜੀਤ ਕੌਰ ਇਨਚਾਰਜ ਹੈ ਜੀ ਐਵਰਸੈਲ ਦੀ ਵੀ ਇਹ ਵੀ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ ਉਸ ਉਹਨਾਂ ਨੇ ਐਸਐਚਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕੀਤੀ ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ ਪੈਸੇ ਤਾਂ ਚਲੋ ਗਏ ਮੇਰੇ ਗਏ ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਉਹਨਾਂ ਨਾਲ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਦੇ ਨਹੀਂ ਪਤਾ ਲੱਗਿਆ ਹਾਂ ਮੈਂ ਤਾਂ ਤਬੀਤ ਮੇਰੀ ਖਰਾਬ ਸੀ ਜੀ ਬੀਪੀ ਬਹੁਤ ਵਧਿਆ ਹੋਇਆ ਸੀ ਮੈਂ ਤਾਂ ਹੁਣ ਵੀ ਮੇਰਾ ਹੱਥ ਕੱਢ ਕੋ ਹੱਥ ਕੰਬੀ ਜਾਂਦੇ ਨੇ ਜੀ ਬਹੁਤ ਮੇਰਾ ਬਹੁ ਮੁਰਾ ਹਾਲ ਹੋ ਗਿਆ ਹੁਣਾ ਨਹੀਂ ਚਾਹੀਦਾ 81 ਨਾਲ ਮਤਲਬ ਇੰਨੇ ਪੈਸੇ ਇੱਕ ਦਿਨ ਚ ਕਿਵੇਂ ਕਢਾ ਲੈ ਜੀ ਹੈ ਜੀ ਉਹ ਅੱਛਾ ਉਹ ਜਿਹੜੇ ਆਰਡਰ ਆਦਰ ਟਰਾਂਸਫਰ ਕਰੇ ਨੇ ਉਹ ਖਾਤੇ ਚੱਕਣ ਉਹ ਬੰਦੇ ਚੱਕਣ ਜੀ ਸਾਰਾ ਕੇਸ ਮਤਲਬ ਹੱਲ ਹੋ ਸਕਦਾ ਮੇਰੇ ਨਾਲ ਤਾਂ ਹੋ ਗਈ ਪਰ ਕਿਸੇ ਹੋਰ ਨਾਲ ਨਾ ਹੋਵੇ ਮਾਈਟ ਮਟਰ ਹੋ ਗਈ ਹੈ ਹੋਈ ਹੈ ਜੀ ਮੇਰਾ ਤਬੀਤ ਖਰਾਬ ਥੀ ਮੈਂ ਮੇਰਾ ਬੀਪੀ ਵਧਿਆ ਹੋਇਆ ਸੀ ਜੀ ਤੇ ਮੈਂ ਨਾ ਉਹ ਕੋਰੀਅਰ ਵਾਲੇ ਨੇ ਆਣਾ ਸੀ ਮੋਬਾਈਲ लेके ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ ਤੇ ਮੈਂ ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ ਤਿੰਨ ਵਾਰੀ ਟਰਾਈ ਕਰੀ ਦੋ ਤਿੰਨ ਵਾਰੀ ਤੇ ਮੇਰਾ ਚੰਬਰ ਤੋਂ ਚੱਲਿਆ ਨਹੀਂ ਇਸ ਇਸੇ ਦੌਰਾਨ ਇੱਕ ਬੰਦਾ ਯੰਗ ਮੈਨੇਜਰ ਸੀ ਉਹ ਹਿੰਦੀ ਬੋਲਦਾ ਸੀ ਕਹਿੰਦਾ ਕਿਆ ਬਾਤ ਅੰਕਲ ਜੀ ਚੱਲ ਨਹੀਂ ਰਹਾ ਮਹਾਨਾ ਯਾਰ ਮੇਰੇ ਕੋਲ ਚੱਲ ਨਹੀਂ ਰਿਹਾ ਮੈਂ ਦੇਖੂੰ ਟਰਾਈ ਮਾਰ ਕੇ ਮਾਂ ਤੂੰ ਦੇਖ ਲੈ ਭਾਈ ਉਸ ਨੇ ਪਾਇਆ ਜੀ ਮੇਰਾ ਮਤਲਬ ਚੱਲ ਪਿਆ ਉਹ ਪੈਸੇ ਕੱਢ ਕੇ ਜਦ ਬਾਹਰ ਆਗੇ ਮੈਨੇ ਪੈਸੇ ਫੜ ਲਏ ਮੈਂ ਪੈਸੇ ਗਿਣਨ ਲੱਗ ਗਿਆ ਉਹਨੇ ਕੱਢਿਆ ਏਟੀਐਮ ਜੀ ਮੇਰੇ ਹੱਥ 'ਚ ਪੜਾਤਾ ਉਹ ਮੈਨੇ ਪੈਸਿਆਂ ਨਾਲ ਜੇਬ 'ਚ ਪਾ ਲਏ ਜੀ ਉਹਨੇ ਮੈਨੂੰ ਨਕਲੀ ਫੜਾਤਾ ਜੀ ਅਸਲੀ ਮੇਰਾ ਉਹ ਲੈ ਗਿਆ ਮੈਂ ਜਾ ਕੇ ਉਮੇਂ ਘਰ ਦੇਣ ਨੂੰ ਪੈਸੇ ਫੜਾਏ ਪੋਰੀਰਨ ਦੇ ਉੱਤੇ ਜਾ ਕੇ ਮੈਂ ਪੈ ਗਿਆ ਮੇਰੀ ਤਬੀਤ ਖਰਾਬ ਸੀ ਉਸ ਤੋਂ ਬਾਅਦ ਕੀ ਹੋਇਆ ਜੀ ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ ਮੇਰੇ ਦਾ ਜ਼ਿੰਦਗੀ ਭਰ ਦੀ ਮਤਲਬ ਕਮਾਈ ਜਿਹੜੀ ਮੇਰੀ ਪੈਨਸ਼ਨ ਆਂਦੀ ਸੀ ਮੇਰਾ ਤਾਂ ਗੁਜ਼ਾਰਾ ਵੀ ਇਸ ਤੇ ਚੱਲਦਾ ਸੀ 4 ਲੱਖ ਸਵਾ ਲੱਖ 4 ਲੱਖ ਰੁਪਏ ਮੇਰਾ 24 ਘੰਟੇ